ਸੋ ਬਾਈ ਤੇਜ਼ ਤੂਫਾਨ ਕਾਰਨ ਜਿਹੜਾ ਅੱਗ ਸੜਕ ਵੀ ਪਾਰ ਕਰ ਚੁੱਕੀ ਹੋ, ਵੇਖ ਸਕਦੇ ਹੋ। ਕਿਲੋਮੀਟਰ ਲੰਮੀ ਅੱਗ ਪਹੁੰਚ ਚੁੱਕੀ ਹੈ ਜੀ। ਬਾਕੀ ਤੁਹਾਨੂੰ ਉਹੀ ਦਿਖਾਉਣੇ ਜੀ ਅੱਗੇ।
ਇੱਧਰ ਵੀ ਆ ਗਈ ਅੱਗ ਨੇੜੇ, ਇੱਧਰ ਦੀ ਘੈਂਟ ਬਣੂਗੀ ਜਵਾਰ।
ਆ ਵੇਖ ਸਕਦੇ ਹੋ ਜੀ, ਅੱਗ ਕਿੱਥੋਂ ਤੀਕ ਪਹੁੰਚ ਚੁੱਕੀ ਆ। ਡੰਪਿੰਗ ਯਾਰਡ ਤੋਂ ਸ਼ੁਰੂ ਹੋਈ ਆ ਤੇ ਰੋਡ ਤੀਕ ਪਹੁੰਚ ਚੁੱਕੀ ਆ। Panjab Vlogs P B ਉਨਾਸੀ ਤੋਂ ਤੁਸੀਂ ਦੇਖ ਰਹੇ ਹੋ ਲਾਈਵ। ਲੋਕ ਆਣੋਂ ਜਾਣੋਂ ਹਟ ਨਹੀਂ ਰਹੇ। ਅੱਗ ਵੱਧਦੀ ਤੁਰੀ ਜਾ ਰਹੀ ਆ, ਦੇਖ ਸਕਦੇ ਹੋ ਤੁਸੀਂ ਹਨੇਰੀ ਦੇ ਕਾਰਨ। ਲੋਕਾਂ ਦਾ ਆਣਾ ਜਾਣਾ ਘਟ ਨਹੀਂ ਰਿਹਾ, ਫਿਰ ਵੀ ਅੱਗ ਬਹੁਤ ਜ਼ਿਆਦਾ ਵੱਧ ਚੁੱਕੀ। ਜਿੰਨੀ ਦੇਰ ਕੋਈ ਦੁਰਘਟਨਾ ਨਹੀਂ ਹੁੰਦੀ, ਓਨਾ ਚਿਰ ਲੋਕਾਂ ਦਾ ਆਣਾ ਜਾਣਾ ਘਟ ਨਹੀਂ ਰਿਹਾ। ਦੇਖ ਰਹੇ ਹੋ ਤੁਸੀਂ ਪੰਜਾਬ ਵਲੌਗ ਤੋਂ ਲਾਈਵ। ਹਰ ਰੋਡ ਤੀਕ ਪਹੁੰਚੀ ਅੱਗ, ਹਰ ਰੋਡ ਪਾਰ ਵੀ ਕਰ ਸਕਦੀ ਆ ਅੱਗ। ਲੋਕਾਂ ਦੀ ਭੀੜ ਇਕੱਠਾ ਹੋ ਚੁੱਕੀ ਆ ਇੱਥੇ। ਫਾਇਰ ਬ੍ਰਿਗੇਡ ਵਾਲੀ ਇੱਕ ਗੱਡੀ ਪਹੁੰਚ ਚੁੱਕੀ ਆ।
ਆ ਰੋਡ ਤੇ ਪਹੁੰਚ ਚੁੱਕੀ ਆ ਅੱਗ, ਰੋਡ ਪਾਰ ਕਰਨ ਦੇ ਵੀ ਸੰਭਾਵਨਾ ਵੱਧ ਰਹੀ ਆ। ਸਾਰੀ ਸ਼ੂਗਰ ਮਿਲ 'ਚ ਅੱਗ ਲੱਗ ਚੁੱਕੀ ਆ ਲਗਭਗ। ਮੌਕੇ ਤੇ ਪੁਲਿਸ ਕਰਮੀ ਵੀ ਪਹੁੰਚ ਰਹੇ ਨੇ, ਕੋਈ ਦੁਰਘਟਨਾ ਹੋਵੇ ਇਸ ਕਰਕੇ। ਲੋਕਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਵੱਧ ਰਹੀ ਹੈ।
ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ। ਅੱਗ ਬਹੁਤ ਹੀ ਭਿਆਨਕ ਨਾਲ ਲੱਗ ਗਈ ਆ, ਹਨੇਰੀ ਬਹੁਤ ਤੇਜ਼ ਆ ਤੇ ਅੱਗ ਲੱਗ ਕੇ ਜਿਹੜੀ ਇੱਥੋਂ ਤੱਕ ਪਹੁੰਚ ਚੁੱਕੀ ਆ ਸ਼ਾਹੀ ਹਵੇਲੀ ਤੋਂ। ਫਰੀਦਕੋਟ ਬਾਈ ਲੱਗ ਗਈ ਅੱਗ ਮਾਈ ਗੋਦੜੀ ਤੇ।
ਪਹਿਲਾਂ ਜਾ ਕੇ ਦੇਖੀਏ ਤਾਂ ਸਹੀ ਕਰਦਾ ਕੀ ਆ।
ਇਹ ਲੱਗੀ ਆ ਸ਼ਾਹੀ ਹਵੇਲੀ ਸਾਹਮਣੇ, ਜਿਹੜਾ ਆਪਣਾ ਸ਼ੂਗਰ ਮਿਲ ਨਾ, ਉੱਥੋਂ ਲੱਗੀ ਆ।
ਦਿਖਾ ਰਹੇ ਹਾਂ ਤੁਹਾਨੂੰ ਵਿਊ ਫਰੀਦਕੋਟ ਤੋਂ ਲਾਈਵ। ਆ ਪਹੁੰਚ ਗਈ ਆ ਅੱਗ ਰੋਡ ਦੀ। ਸ਼ੂਗਰ ਮਿਲ ਲਗਭਗ ਸਾਰੀ ਅੱਗ ਦੀ ਚਪੇਟ 'ਚ ਆ। ਰੋਡ ਦੇ ਅੱਗਲੇ ਪਾਸੇ ਵੀ ਅੱਗ ਲੱਗਣ ਦੀ ਸੰਭਾਵਨਾ ਹੈਗੀ ਆ। ਦੇਖ ਰਹੇ ਹੋ ਤੁਸੀਂ ਪੰਜਾਬ ਵਲੌਗ ਤੋਂ ਲਾਈਵ। ਆਓ ਰੋਡ ਤੇ ਆ ਚੁੱਕੀ ਆ ਅੱਗ। ਆ ਪੁਲਿਸ ਵਾਲੇ ਵੀ ਪਹੁੰਚ ਚੁੱਕੇ ਆ। ਫਾਇਰ ਬ੍ਰਿਗੇਡ ਵੱਲੋਂ ਵੀ ਯਤਨ ਕੀਤਾ ਜਾ ਰਿਹਾ ਅੱਗ ਬੁਝਾਉਣ ਦਾ। ਉਹ ਤੁਸੀਂ ਦੇਖ ਸਕਦੇ ਹੋ ਰੋਡ ਦੀ ਅੱਗ ਪਹੁੰਚ ਚੁੱਕੀ ਆ।
ਪੁਲਿਸ ਕਰਮ ਕਰਮੀ ਤੋਂ ਪੁੱਛਣ ਗਏ ਸੀ ਕਿ ਲੰਘਣ ਦੇ ਦੇਣਗੇ, ਤੁਹਾਡਾ ਨੁਕਸਾਨ ਨਾ ਹੋ ਜਾਏ ਕੋਈ, ਇਸੇ ਕਰਕੇ ਤੁਹਾਨੂੰ ਲੰਘਣ ਨਹੀਂ ਦੇ ਸਕਦੇ।